ਪੰਜਾਬ ਦੇ ਵਿੱਚ ਇਸ ਵੇਲੇ ਪੰਚਾਇਤੀ ਚੋਣਾਂ ਦਾ ਮੁੱਦਾ ਪੂਰਾ ਭਖਿਆ ਹੋਇਆ ਹੈ ਤੇ ਹਰੇਕ ਸਿਆਸੀ ਪਾਰਟੀ ਦੇ ਵੱਲੋਂ ਰਾਜਸੀ ਪਾਰਟੀ ਦੇ ਉੱਪਰ ਧੱਕੇਸ਼ਾਹੀ ਦੇ ਇਲਜ਼ਾਮ ਲਗਾਏ ਜਾ ਰਹੇ ਨੇ। ਇਸੇ ਦੇ ਤਹਿਤ ਹੀ ਰਾਜਾ ਵੜਿੰਗ ਦੇ ਵੱਲੋਂ ਅੱਜ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਤੇ ਜਿਸ ਦੇ ਵਿੱਚ ਖਾਸ ਅਫਸਰਾਂ ਦਾ ਬੀਡੀਪੀਓ, ਐਸਡੀਐਮ ਅਤੇ ਡੀਐਸਪੀ ਉੱਪਰ ਸਿੱਧੇ ਨਾਮ ਲੈ ਕੇ ਉਹਨਾਂ ਦੇ ਆਖਿਆ ਗਿਆ ਹੈ ਕਿ ਇਹਨਾਂ ਦੇ ਵੱਲੋਂ ਇਹਨਾਂ ਪੰਚਾਇਤੀ ਚੋਣਾਂ ਦੇ ਵਿੱਚ ਸ਼ਰੇਆਮ ਧੱਕੇਸ਼ਾਹੀ ਕੀਤੀ ਗਈ ਹੈ ਤੇ ਸਮਾਂ ਆਉਣ ਤੇ ਇਹਨਾਂ ਦੇ ਉੱਪਰ ਕਾਰਵਾਈ ਜ਼ਰੂਰ ਕੀਤੀ ਜਾਵੇਗੀ। ਇਸ ਦੇ ਨਾਲ ਹੀ ਰਾਜਾ ਵੜਿੰਗ ਦੇ ਵੱਲੋਂ ਜਿਨ੍ਹਾਂ ਉਮੀਦਵਾਰਾਂ ਦੇ ਕਾਗਜ਼ ਰੱਦ ਕਰ ਦਿੱਤੇ ਗਏ ਨੇ, ਉਹਨਾਂ ਦੇ ਹੱਕ ਦੇ ਵਿੱਚ ਵੀ ਉਹਨਾਂ ਦੇ ਵੱਲੋਂ ਆਵਾਜ਼ ਉਠਾਈ ਗਈ ਹੈ। ਇਸ ਨੂੰ ਲੈ ਕੇ ਰਾਜਾ ਵੜਿੰਗ ਦਾ ਕੀ ਕੁਝ ਕਹਿਣਾ ਹੈ, ਤੁਸੀਂ ਖੁਦ ਹੀ ਸੁਣ ਲਵੋ।
ਬਦਲਾਵ ਦੇ ਨਾਂ ਤੇ ਆਈ ਸਰਕਾਰ, ਪੰਜਾਬ ਦੇ ਲੋਕਾਂ ਨੂੰ ਇਹ ਉਮੀਦਾਂ ਸਨ ਕਿ ਇਹ ਕੁਝ ਵੱਖਰਾ ਕਰਨਗੇ, ਲੇਕਿਨ ਇਹਨਾਂ ਲੋਕਾਂ ਨੇ ਸਾਰੀਆਂ ਹੱਦਾਂ ਬੰਨੇ ਪਾਰ ਕਰ ਦਿੱਤੇ। ਨਾ ਕੇਵਲ ਪੰਚਾਇਤ ਚੋਣਾਂ 'ਚ, ਜੋ ਵੀ ਅੱਜ 3 ਸਾਲ 'ਚ ਅੱਜ ਪੰਜਾਬ ਦੇ ਹਾਲਾਤ ਹਨ, ਦੁਨੀਆ ਭਲੀ ਭਾਂਤੀ ਜਾਣਦੀ ਹੈ, ਲੇਕਿਨ ਪੰਚਾਇਤ ਚੋਣਾਂ ਦੇ ਵਿੱਚ ਜਿਸ ਪ੍ਰਕਾਰ ਦੀ ਧਾਂਦਲੀ, ਪਹਿਲਾਂ ਤਾਂ ਪੰਚਾਇਤ ਚੋਣਾਂ ਇਹ ਕਰਾਉਣਾ ਹੀ ਨਹੀਂ ਚਾਹੁੰਦੇ ਸਨ, ਕਿਉਂਕਿ ਇਹਨਾਂ ਨੂੰ ਡਰ ਸੀਗਾ ਕਿ ਅਗਰ ਪੰਚਾਇਤ ਚੋਣਾਂ ਕਰਾਵਾਂਗੇ ਤਾਂ ਸਾਡੀ ਬਿੱਲੀ ਥੈਲੇ ਚੋਂ ਬਾਹਰ ਆ ਜਾਏਗੀ ਔਰ ਸਾਲ-ਸਾਲ, 6-6 ਮਹੀਨੇ, ਮੇਰਾ ਇੱਕ ਪਿੰਡ ਦੋਦਾ ਹੈ ਜਿੱਥੇ 2.5 ਸਾਲਾਂ ਤੋਂ ਸਾਡਾ ਸਰਪੰਚ ਨਹੀਂ ਹੈ, ਕਿਉਂਕਿ ਉਹਦੀ ਟਰਮ ਖਤਮ ਹੋ ਗਈ ਸੀ ਪਹਿਲਾਂ, ਲੇਕਿਨ ਚੁਣਾਵ ਨਹੀਂ ਕਰਾ ਸਕੇ। ਇਸ ਤਰ੍ਹਾਂ 10,000 ਦੀ ਆਬਾਦੀ ਵਾਲਾ ਪਿੰਡ ਹੈ। ਇਸ ਤਰ੍ਹਾਂ ਇਹ ਡਿਲੇ ਕਰਨਾ ਚਾਹੁੰਦੇ ਸੀ ਚੁਣਾਵ, ਕਿਉਂਕਿ ਇਹਨਾਂ ਨੂੰ ਪਤਾ ਸੀ ਵੀ ਸਾਡਾ ਸਰਪੰਚ ਕੋਈ ਜਿੱਤੇਗਾ ਨਹੀਂ। ਫਿਰ ਹਾਈ ਕੋਰਟ ਨੇ ਕਿਹਾ ਕਿ ਤੁਸੀਂ ਬਈ ਚੁਣਾਵ ਕਰਾਓ। ਹਾਈ ਕੋਰਟ ਦੇ ਕਹਿਣ ਤੇ ਡੇਟ ਮੁਕੱਰਰ ਕੀਤੀ ਤੇ ਪਹਿਲਾਂ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਆਪ ਦਾ ਜਿਹੜਾ ਡਰ ਸੀਗਾ, ਉਹਨਾਂ ਦਾ ਖਸਤਾ ਸੀਗਾ ਇਹਨਾਂ ਦੇ ਮੰਤਰੀਆਂ ਦਾ, ਕਿ ਕੈਬਨਿਟ ਦੇ ਵਿੱਚ ਇਹਨਾਂ ਨੇ ਪਾਸ ਕੀਤਾ ਕਿ ਹੁਣ ਕੋਈ ਵੀ ਵਿਅਕਤੀ ਸਾਡੇ ਚੋਣ ਨਿਸ਼ਾਨ ਤੇ ਪੰਚਾਇਤ ਚੁਣਾਵ ਨਹੀਂ ਲੜ ਸਕਦਾ। ਜਦਕਿ ਇਸ ਤੋਂ ਪਹਿਲਾਂ ਵੀ ਮੈਨੂੰ ਜਿੰਨਾ ਕੁ ਚਿਰ ਹੋ ਗਿਆ ਪੋਲਿਟਿਕਸ ਦੇ ਵਿੱਚ, ਮੈਂ ਕਦੇ ਨਹੀਂ ਵੇਖਿਆ ਕਿ ਮੈਂਬਰ ਪੰਚਾਇਤ ਜਾਂ ਸਰਪੰਚ, ਬਾਜਵਾ ਸਾਹਿਬ ਇਸ ਗੱਲ ਨੂੰ ਤਾਇਦ ਕਰਨਗੇ, ਕਦੇ ਵੀ ਕਾਂਗਰਸ ਦੇ ਪੰਜੇ ਦੇ ਨਿਸ਼ਾਨ ਤੇ ਚੁਣਾਵ ਲੜਿਆ ਹੋਵੇ। ਕਹਿੰਦੇ ਹੈ ਕਿ ਐਕਟ ਦੇ ਵਿੱਚ ਅਗਰ ਕੋਈ ਚਿੰਨ੍ਹ ਲੈਣਾ ਚਾਹਵੇ ਤਾਂ ਲੈ ਸਕਦਾ ਹੈ, ਲੇਕਿਨ ਇਹਨਾਂ ਨੇ ਪ੍ਰਸਤਾਵ ਪਾਸ, ਇਹਨਾਂ ਨੇ ਕੈਬਨਿਟ 'ਚ ਪਾਸ ਕੀਤਾ ਕਿ ਸਾਡਾ ਕੋਈ ਚੁਣਾਵ ਚਿੰਨ੍ਹ ਨਾ ਲੈ ਸਕੇ। ਉਹ ਇਸ ਕਰਕੇ ਕਿ ਉਸ ਤੋਂ ਬਾਅਦ ਜਿਨ੍ਹਾਂ ਕੋਲੇ ਨਿਸ਼ਾਨ ਨਹੀਂ ਹੋਣਗੇ ਜਾਂ ਕੋਈ ਜਿਹੜੇ ਵੀ ਲੋਕ ਜਿੱਤ ਜਾਣਗੇ, ਉਹਨਾਂ ਤੇ ਅਸੀਂ ਕਹਿ ਦਿਆਂਗੇ ਕਿ ਇਹ ਸਾਰੇ ਸਾਡੇ ਜਿੱਤੇ ਹੋਏ ਹੈ। ਪਹਿਲੀ ਸ਼ੁਰੂਆਤ ਉੱਥੋਂ ਕੀਤੀ। ਫੇਰ ਇਹਨਾਂ ਨੇ ਕਿਹਾ ਜਿਹੜੀ ਆ ਰਿਜ਼ਰਵੇਸ਼ਨ ਦਾ ਮਾਮਲਾ ਸੀ, ਕਿਹੜੇ ਪਿੰਡ ਰਿਜ਼ਰਵ ਹੋਣਗੇ, ਕਿਹੜੇ ਓਪਨ ਹੋਣਗੇ, ਇਹ ਜ਼ਿਲ੍ਹਾ ਪੱਧਰੀ ਕੀਤਾ ਸੀਗਾ ਬਾਜਵਾ ਸਾਹਿਬ ਹੋਰਾਂ ਨੇ, ਸਾਡੀ ਸਰਕਾਰ ਨੇ। ਇਹ ਰਿਜ਼ਰਵੇਸ਼ਨ ਜ਼ਿਲ੍ਹੇ ਲੈਵਲ ਤੇ ਹੁੰਦੀ ਸੀ, ਲੇਕਿਨ ਇਹਨਾਂ ਨੇ ਉਹ ਰਿਜ਼ਰਵੇਸ਼ਨ ਸਾਰੀ ਤੋੜ ਕੇ ਬਲਾਕ ਪੱਧਰ ਤੇ ਕਰ ਦਿੱਤੀ ਗਈ। ਤੇ ਬਲਾਕ ਪੱਧਰ ਤੇ ਵੀ ਇਹਨਾਂ ਨੇ ਇਸ ਤਰ੍ਹਾਂ ਕੰਮ ਕੀਤਾ ਕਿ ਬਹੁਤ ਸਾਰੇ ਪਿੰਡ ਜਿਹੜੇ ਰਿਜ਼ਰਵ ਸੀਗੇ, ਉਹ ਰਿਜ਼ਰਵ ਛੱਡਤੇ, ਜਿਹੜੇ ਜਨਰਲ ਸੀ ਉਹ ਜਨਰਲ ਛੱਡਤੇ, 15-15 ਸਾਲ ਦੇ, 10 ਸਾਲ ਦੇ। ਉਹਦਾ ਕਾਰਨ ਇਹ ਸੀ ਕਿ ਕੋਈ ਸਰਪੰਚ ਜਿੱਥੇ ਇਹਨਾਂ ਨੂੰ ਲੱਗਿਆ ਕਿ ਸਾਡਾ ਸਰਪੰਚ ਨਹੀਂ ਜਿੱਤਣ ਵਾਲਾ, ਉੱਥੇ ਆਪਦੀ ਮਰਜ਼ੀ ਨਾਲ ਰਿਜ਼ਰਵ ਕਰਤਾ ਤੇ ਓਪਨ ਕਰਤਾ। ਫੇਰ ਕੀ ਕੀਤਾ ਇਹਨਾਂ ਲੋਕਾਂ ਨੇ ਕਿ ਕੇਵਲ ਕਾਗਜ਼ ਭਰਨ ਤੋਂ ਇੱਕ ਦਿਨ ਪਹਿਲਾਂ ਰਾਤ ਨੂੰ, ਬਹੁਤ ਸਾਰੀ ਜਗ੍ਹਾ ਤੇ ਤਾਂ ਉਹ ਲਿਸਟਾਂ ਮਿਲੀਆਂ ਹੀ ਨਹੀਂ, ਇਹ ਦੱਸਿਆ ਗਿਆ ਕਿ ਤੁਹਾਡਾ ਪਿੰਡ ਰਿਜ਼ਰਵ ਹੈ ਤੇ ਤੁਹਾਡਾ ਓਪਨ ਹੈ, ਭੰਬਲ ਭੂਸਾ ਪਾ ਕੇ ਰੱਖਿਆ ਗਿਆ। ਲੇਕਿਨ ਅਸੀਂ ਲੋਕਾਂ ਨੇ ਫਿਰ ਤਿਆਰੀ ਕੀਤੀ ਵੀ ਇੱਕ ਰਿਜ਼ਰਵ ਤਿਆਰ ਕਰਾ ਲਓ, ਇੱਕ ਓਪਨ ਤਿਆਰ ਕਰ ਲਓ, ਤਾਂ ਜੋ ਇਹਨਾਂ ਨੂੰ ਇਹ ਸੀਗਾ ਵੀ ਅਸੀਂ ਕਾਗਜ਼ ਹੀ ਨਾ ਭਰ ਸਕੀਏ। ਸੋ ਇਸ ਤਰ੍ਹਾਂ ਦਾ ਬੰਦੋਬਸਤ ਇਹਨਾਂ ਨੇ ਮੁਕੰਮਲ ਤੌਰ ਤੇ ਜਿਹੜੇ ਲੋਕਤੰਤਰ ਦਾ ਗਲਾ ਘੁੱਟਿਆ, ਇਹ ਨਵਾਂ ਬਦਲਾਵ ਹੈ। ਔਰ ਅੱਜ ਖਬਰ ਲੱਗੀ ਸੀ, ਆ ਦੇਖੋ, नामांकन खारिज होने पर चीमा गांव के एक सरपंच उम्मीदवार टैंकी पर चढ़ गए ਕਿ ਮੈਂ ਆਤਮ ਹੱਤਿਆ ਕਰਨਾ। ਦੂਜਾ, ਸਰਕਾਰ ਨੇ ਮੈਨੂੰ ਲੱਗਦਾ ਐਲਾਨ ਵੀ ਕੀਤਾ ਕਿ ਭਾਈ ਅਸੀਂ ਸਰਬਸੰਮਤੀ ਹੋਏਗੀ ਤਾਂ 5 ਲੱਖ। ਇਹ ਪਿਛਲੀ ਵਾਰੀ ਸੀ, ਕੋਈ ਨਵਾਂ ਐਲਾਨ ਨਹੀਂ ਕੀਤਾ, ਮੇਰਾ ਖਿਆਲ ਸਾਡੇ ਵੇਲੇ ਵੀ ਸੀਗਾ ਇਹ। ਸੋ ਗਾਂਵ ਗਰਾਂਚੋਂ, ਯਾਨੀ ਕਿ ਮੁੱਖ ਮੰਤਰੀ ਸਾਹਿਬ ਦੇ ਜਿਹੜੇ ਪਿੰਡ ਹੈ,
ਓਐਸਡੀ ਦਾ ਪਿੰਡ ਹੈ।
ਓਐਸਡੀ ਸਾਹਿਬ ਦੇ ਪਿੰਡ ਹੈ, ਉੱਥੇ ਵੀ ਹਜੇ ਤੱਕ ਉੱਥੇ ਵੀ ਕਾਗਜ਼ ਖਾਰਜ ਕਰ ਦਿੱਤੇ ਗਏ। ਇੱਥੋਂ ਤੱਕ ਕਿ ਜਿਹੜਾ ਮੁੱਖ ਮੰਤਰੀ ਸਾਹਿਬ ਦਾ ਆਪਦਾ ਪਿੰਡ ਹੈ, ਕਿਹੜਾ? ਸਤੌਜ, ਉੱਥੇ ਵੀ ਹਜੇ ਤੱਕ ਸਰਬਸੰਮਤੀ ਨਹੀਂ ਹੋਈ, ਕਿਉਂਕਿ ਮੈਂਬਰ ਸਾਹਿਬਾਨ ਖੜੇ ਹੈ, ਕਿਹਾ ਜਾ ਰਿਹਾ ਕਿ ਉਹਨਾਂ ਦੇ ਕਾਗਜ਼ ਪੱਤਰ ਵੀ ਰੱਦ ਹੋਣ ਦੀ ਸੰਭਾਵਨਾ ਹੈ। ਇਸ ਤਰ੍ਹਾਂ ਦੀ ਧਾਂਦਲੀ ਕੀਤੀ ਗਈ। ਸੋ ਅੱਜ ਜਿਹੜਾ ਅਸੀਂ ਇੱਥੇ ਇਕੱਠੇ ਹੋਏ ਹਾਂ, ਇਸ ਕਰਕੇ ਹੋਏ ਹਾਂ ਕਿ ਪੰਜਾਬ ਦੇ ਲੋਕਾਂ ਨੂੰ ਤੁਹਾਡੇ ਰਾਹੀਂ ਦੱਸ ਸਕੀਏ ਜੋ ਪਿਛਲੇ ਬੀਤੀ ਦਿਨੀ ਹੋਇਆ। ਮੈਂ ਆਪਣੀਆਂ ਅੱਖਾਂ ਨਾਲ ਵੇਖਿਆ, ਤੁਸੀਂ ਦੇਖਿਆ ਹੋਣਾ, ਤਮਾਮ ਸਾਡੇ ਲੀਡਰ ਇੱਕ ਡੀਸੀ ਗੁਰਦਾਸਪੁਰ ਨੂੰ ਮਿਲਣ ਗਏ, ਜਿਹਦਾ ਨਾਮ ਉਮਾ ਸ਼ੰਕਰ ਸੀ। ਉਹਨਾਂ ਨੂੰ ਇੱਥੋਂ ਲਿਜਾ ਕੇ ਡਿਪਟੀ ਕਮਿਸ਼ਨਰ ਲਗਾਇਆ ਗਿਆ ਕਿ ਬਾਈ ਇਲੈਕਸ਼ਨ ਕਰਾਵਾਂਗੇ ਤੇ ਪੰਚਾਇਤੀ ਚੋਣਾਂ ਲਗਾ। ਔਰ ਜਿਸ ਪ੍ਰਕਾਰ ਉਸ ਡਿਪਟੀ ਕਮਿਸ਼ਨਰ ਦਾ ਵਤੀਰਾ ਰਿਹਾ, ਸਾਡੇ ਤਮਾਮ ਵਰਿਸ਼ਠ ਲੀਡਰ ਸਾਹਿਬਾਨ ਪ੍ਰਤਾਪ ਸਿੰਘ ਬਾਜਵਾ, ਸੁਖਜਿੰਦਰ ਰੰਧਾਵਾ, ਤ੍ਰਿਪਤ ਰਜਿੰਦਰ ਬਾਜਵਾ, ਪਾਹੜਾ ਸਾਹਿਬ, ਉਹਨਾਂ ਨੇ ਇਹਨਾਂ ਨੂੰ ਕਿਹਾ ਵੀ ਤੁਸੀਂ ਮੇਰੇ ਦਫ਼ਤਰ ਚੋਂ ਚਲੇ ਜਾਓ। ਜੇ ਚੁਣੇ ਹੋਏ ਮੈਂਬਰ ਆਫ ਪਾਰਲੀਮੈਂਟ, ਆਪੋਜੀਸ਼ਨ ਦੇ ਲੀਡਰ ਨਾਲ ਇਸ ਤਰ੍ਹਾਂ ਦਾ, ਐਮਐਲਏ ਸਾਹਿਬਾਂ ਨਾਲ ਡੀਸੀ ਦਾ ਵਤੀਰਾ ਹੋਏਗਾ, ਤਾਂ ਇਸ ਪੰਜਾਬ ਦਾ ਕੀ ਹੋਏਗਾ, ਇਹ ਰੱਬ ਹੀ ਜਾਣਦਾ ਹੈ। ਇੱਥੋਂ ਤੱਕ ਕਿ ਮੈਂ ਇੱਕ ਵੇਖਿਆ, ਭੰਡਾਲ ਨਾਮ ਦਾ ਇੱਕ ਏਆਈਜੀ, ਜਿਹੜਾ ਕਿ ਆਪਦੀ ਡਿਊਟੀ ਨਿਭਾ ਰਿਹਾ ਸੀ, 1000 ਬੰਦਾ ਜੀਰੇ ਦੇ ਵਿੱਚ ਡਿਪਲੋਏ ਕੀਤਾ ਗਿਆ ਪੁਲਿਸ ਦਾ, ਦੋ ਕਮਾਂਡੈਂਟ ਲਾਏ ਗਏ। ਮੈਂ ਸਾਰੇ ਜਗ੍ਹਾ ਨਹੀਂ ਕਹਿ ਰਿਹਾ ਕਿ ਪੁਲਿਸ ਦਾ ਰੋਲ ਮਾੜਾ ਸੀ, ਕਿਤੇ ਪੁਲਿਸ ਦਾ ਰੋਲ ਚੰਗਾ ਸੀ। ਪਹਿਲੇ ਦਿਨ ਜਿਹੜਾ ਪੁਲਿਸ ਦਾ ਰੋਲ ਜੀਰੇ ਹੋਇਆ, ਜਿਹੜਾ ਜੀਰੇ ਦਾ ਇੱਕ ਡੀਐਸਪੀ ਹੈ, ਮੈਂ ਉਹਦਾ ਤੁਹਾਨੂੰ ਨਾਮ ਦੱਸਣਾ ਚਾਹੁੰਦਾ, ਉਹਦਾ ਨਾਮ ਹੈ ਗੁਰਦੀਪ ਸਿੰਘ। ਉਸ ਵਿਅਕਤੀ ਨੇ ਜਿਸ ਪ੍ਰਕਾਰ ਦਾ ਉਹਦਾ ਰਵੱਈਆ ਸੀ, ਉਹਨੇ ਉੱਥੇ ਸ਼ਰੇਆਮ ਗੋਲੀਆਂ ਚਲਾਈਆਂ ਔਰ ਉਹਦੀਆਂ ਵੀਡੀਓ ਫੁਟੇਜ ਆਈ ਔਰ ਉਹਨੇ ਹੋ ਸਕਦਾ ਕਿ ਉੱਥੇ ਕਤਲ ਕਰਵਾ ਦਿੰਦਾ ਬੰਦਿਆਂ ਦਾ। ਇਸ ਤਰ੍ਹਾਂ ਦਾ ਰਵੱਈਆ। ਲੇਕਿਨ ਫਿਰ ਬਾਅਦ ਚ ਮੈਂ ਕਿਹਾ ਅਸੀਂ ਉੱਥੇ ਜਾਵਾਂਗੇ। ਪੁਲਿਸ ਪ੍ਰਸ਼ਾਸਨ ਵੱਲੋਂ ਚੰਗਾ ਸਹਿਯੋਗ ਸਾਨੂੰ, ਉੱਥੋਂ ਦੇ ਡੀਐਸਪੀ ਨੂੰ ਉਹਨਾਂ ਨੇ ਉਤਾਰਿਆ ਉੱਥੋਂ, ਉਹਨੂੰ ਛੁੱਟੀ ਤੇ ਭੇਜਿਆ, ਪਤਾ ਨਹੀਂ ਕਿੱਥੇ ਡਿਊਟੀ ਲਾਈ ਹੋਣੀ। ਅਸੀਂ ਇਲੈਕਸ਼ਨ ਕਮਿਸ਼ਨ ਨੂੰ ਚਿੱਠੀਆਂ ਲਿਖੀਆਂ। ਫਿਰ ਉਸ ਤੋਂ ਬਾਅਦ ਉੱਥੇ ਮਿਸਟਰ ਭੰਡਾਲ ਜਿਹੜੇ ਸੀਗੇ ਕਮਾਂਡੈਂਟ, ਦੋ ਕਮਾਂਡੈਂਟ ਲਾਏ, 1000 ਬੰਦਾ ਪੁਲਿਸ ਦਾ ਲਾਇਆ, ਉੱਥੇ ਪੁਲਿਸ ਦਾ ਰੋਲ ਚੰਗਾ ਰਿਹਾ। ਇਸ ਦੇ ਬਾਵਜੂਦ ਵੀ ਉਹਨਾਂ ਦੇ ਰਾਹ ਚੋਂ ਕਾਗਜ਼ ਅਸੀਂ ਬੱਸਾਂ ਤੇ ਚੜ੍ਹਾ ਕੇ ਭੇਜੇ, ਰਾਹ 'ਚ ਕਾਗਜ਼ ਪਾੜ ਦਿੰਦੇ ਸੀ। ਤੇ ਭੰਡਾਲ ਜਿਹੜਾ ਗੁਰਸਿੱਖ ਬੰਦਾ ਸੀ, ਉਹਨੂੰ ਉੱਥੋਂ ਦੇ ਐਮਐਲਏ ਦਾ ਮੁੰਡਾ ਗਾਲਾਂ ਕੱਢਦਾ ਹੋਇਆ ਟੈਲੀਵਿਜ਼ਨ ਤੇ ਵੀਡੀਓਜ਼ ਆਈਆਂ, ਲੇਕਿਨ ਪੁਲਿਸ ਇਸ ਗੱਲ ਨੂੰ ਮੂਕ ਦਰਸ਼ਕ ਬਣ ਕੇ ਦੇਖਦੀ ਰਹੀ, ਕਿਉਂਕਿ ਇਹ ਹਾਲਾਤ ਡਰਾ ਰੱਖੀ ਹੈ ਪੰਜਾਬ ਦੀ ਪੁਲਿਸ। ਮੈਂ ਇਹ ਵੀ ਬੇਨਤੀ ਤੁਹਾਨੂੰ ਕਰਨਾ ਚਾਹੁੰਦਾ, ਇਹ ਸਾਰੇ ਇਨਸੀਡੈਂਟ ਪੰਜਾਬ ਦੇ ਅੰਦਰ ਹੋਏ, ਕਾਗਜ਼ ਪਾੜ ਦਿੱਤੇ ਗਏ ਔਰ ਬਹੁਤ ਸਾਰੇ ਜਿਹੜੇ ਆਰਓ ਸੀਗੇ ਸਾਡੇ ਜਾਂ ਬੀਡੀਪੀਓ ਸੀਗੇ, ਐਸਡੀਐਮ ਸੀਗੇ, ਜਿਨ੍ਹਾਂ ਲੋਕਾਂ ਨੇ ਚੰਗਾ ਕੰਮ ਵੀ ਕੀਤਾ, ਲੇਕਿਨ ਤਕਰੀਬਨ ਬਹੁਤ ਸਾਰਿਆਂ ਨੇ ਮਾੜਾ ਕੰਮ ਕੀਤਾ। ਮੈਂ ਸੁਖਬੀਰ ਬਾਦਲ ਸਾਹਿਬ ਦੀ ਤਰ੍ਹਾਂ ਇਹ ਤਾਂ ਨਹੀਂ ਕਹਿਣਾ ਚਾਹੁੰਦਾ ਵੀ ਇਹਨਾਂ ਦਾ ਲਿਸਟ 'ਚ ਨਾਂ ਲਿਖ ਲਿਆ ਜਾਂ ਕੋਈ ਅਸੀਂ ਲਿਸਟ ਬਣਾ ਲਈਏ, ਪਰ ਇਹ ਜ਼ਰੂਰ ਕਹਿਣਾ ਚਾਹੁੰਦਾ ਕਿ ਅਸੀਂ ਇਹਨਾਂ ਲੋਕਾਂ ਦੇ ਜਿਹੜੇ ਨਾਮ ਹੈ, ਕਿਉਂਕਿ ਇਹਨਾਂ ਲੋਕਾਂ ਨੇ ਵਰਦੀ ਨੂੰ ਤੇ ਉਸ ਕੁਰਸੀ ਨੂੰ ਦਾਗ ਲਾਇਆ। ਇਹ ਬਹੁਤ ਸਾਰੇ ਆਫੀਸਰ ਨੇ, ਅਸੀਂ ਇੱਕ ਲਿਸਟ ਬਣਾ ਰਹੇ ਹਾਂ ਤੇ ਅਸੀਂ ਇਹ ਫੈਸਲਾ ਲਿਆ ਕਿ ਹਲਕਿਆਂ ਦੇ ਵਿੱਚ ਜਿੱਥੇ ਜਿੱਥੇ ਇਹਨਾਂ ਲੋਕਾਂ ਨੇ ਬਦਤਮੀਜ਼ੀ ਕੀਤੀ, ਚਾਹੇ ਉਹ ਪਟਿਆਲਾ ਦੀ ਘਟਨਾ ਹੈ, ਚਾਹੇ ਉਹ ਮੋਹਾਲੀ ਦੀ ਘਟਨਾ ਹੈ, ਚਾਹੇ ਉਹ ਘਨੌਰ ਦੀ ਘਟਨਾ ਹੈ, ਚਾਹੇ ਫਤਿਹਗੜ੍ਹ ਚੂੜੀਆਂ ਦੀ ਘਟਨਾ ਹੈ, ਇਹ ਅਸੀਂ ਲਿਸਟ ਬਣਾ ਕੇ ਜਿਹੜੀ ਹੈ ਮੈਂ ਫੈਸਲਾ ਲਿਆ ਹੈ, ਅਸੀਂ ਕਾਂਗਰਸ ਪਾਰਟੀ ਨੇ, ਤੇ ਅਸੀਂ ਉੱਥੇ ਸਬ ਡਿਵੀਜ਼ਨ ਤੇ ਇਹਨਾਂ ਲੋਕਾਂ ਦੇ ਚੰਗੀਆਂ ਥਾਵਾਂ ਤੇ ਇਸ਼ਤਿਹਾਰ ਲਾਵਾਂਗੇ ਕਿ ਇਹ ਉਹ ਵਿਅਕਤੀ ਨੇ ਜਿਨ੍ਹਾਂ ਨੇ ਪੰਜਾਬ ਦਾ ਮਾਹੌਲ ਹੈ ਜਿਹੜਾ ਉਹ ਖਰਾਬ ਕੀਤਾ, ਚਾਹੇ ਉਹ ਬੀਡੀਪੀਓ ਸਾਹਿਬਾਨ ਨੇ, ਚਾਹੇ ਉਹ ਡੀਐਸਪੀ ਸਾਹਿਬਾਨ ਨੇ, ਤਾਂ ਜੋ ਆਉਣ ਵਾਲੇ ਸਮੇਂ ਦੇ ਅੰਦਰ ਲੋਕਾਂ ਨੂੰ ਚੇਤੇ ਰਹੇ ਕਿ ਇਹਨਾਂ ਵਿਅਕਤੀਆਂ ਨੇ ਪੰਜਾਬ ਦਾ ਮਾਹੌਲ ਖਰਾਬ ਕੀਤਾ ਹੈ। ਉਦਾਹਰਨ ਦੇ ਤੌਰ ਤੇ ਉਮਾ ਸ਼ੰਕਰ ਦਾ ਜਿਵੇਂ ਨਾਂ ਲਿਆ, ਇੱਥੇ ਰਮਨਦੀਪ ਸਿੰਘ ਇੱਕ ਇੰਸਪੈਕਟਰ ਹੈ ਫੂਡ ਐਂਡ ਸਿਵਲ ਸਪਲਾਈ, ਜਿਹੜਾ ਆਰਓ ਦਾ ਕੰਮ ਦੇਖ ਰਿਹਾ ਸੀ, ਉਹਨੇ ਸਾਰਾ ਕੁਝ ਹੀ ਆਪਣੀ ਮਰਜ਼ੀ ਨਾਲ ਕਰਤਾ। ਭੁਪਿੰਦਰ ਸਿੰਘ ਐਸਡੀਓ ਹੈ, ਇਹ ਵੀ ਆਰਓ ਹੈ। ਵਿਪਨ ਕੁਮਾਰ ਹੈ, ਇਹ ਆਰਓ ਨੇ। ਇਸੇ ਤਰ੍ਹਾਂ ਹੀ ਖੇਮਕਰਨ ਦੀ ਘਟਨਾ ਤੁਹਾਨੂੰ ਦੱਸਣੀ ਚਾਹੁੰਦਾ। ਮੈਂ ਖੇਮਕਰਨ ਗਿਆ ਸੀ, ਜਿੱਥੇ ਤਕਰੀਬਨ ਇੱਕ ਵੀ ਕਾਗਜ਼ ਦਾਖਲ ਨਹੀਂ ਹੋਣ ਦਿੱਤਾ ਗਿਆ। ਪੱਟੀ ਇੱਕ ਵੀ ਕਾਗਜ਼ ਦਾਖਲ ਨਹੀਂ ਹੋਣ ਦਿੱਤਾ ਗਿਆ। ਜੀਰੇ 'ਚ ਅਸੀਂ ਕੁਝ ਕਾਗਜ਼ ਦਾਖਲ ਕਰਾਏ, ਲੇਕਿਨ ਉਸ ਤੋਂ ਬਾਅਦ ਉਹਨਾਂ ਨੇ ਕੈਂਸਲ ਕਰਾਉਣ ਦਾ ਕੰਮ ਕੀਤਾ। ਐਵੇਂ ਹੀ ਸਮਾਣੇ ਦੇ ਵਿੱਚ ਇੱਕ ਵੀ ਕਾਗਜ਼ ਦਾਖਲ ਨਹੀਂ ਕਰਨ ਦਿੱਤਾ ਗਿਆ। ਔਰ ਕਈ ਜਗ੍ਹਾ ਤੇ ਸਾਡੇ ਲੀਡਰ ਸਾਹਿਬਾਨਾਂ ਨੇ ਲੜਾਈ ਲੜੀ, ਲੇਕਿਨ ਉਹ ਲੜਾਈ ਲੜਦੇ ਲੜਦੇ ਉਹ ਲੜਦੇ ਰਹੇ, ਲੇਕਿਨ ਇਹ ਉਹਨਾਂ ਦੇ ਕਾਗਜ਼ ਖਾਰਜ ਕਰਦੇ ਰਹੇ। ਸੋ ਮੈਂ ਜਿਨ੍ਹਾਂ ਆਫੀਸਰ ਸਾਹਿਬਾਨਾਂ ਦੇ ਨਾਂ ਲੈਣਾ ਚਾਹੁੰਦਾ, ਇਹਨਾਂ ਨੂੰ ਹਮੇਸ਼ਾ ਪੰਜਾਬ ਚੇਤੇ ਰੱਖੇਗਾ ਔਰ ਕਾਂਗਰਸ ਪਾਰਟੀ ਦੀ ਸਰਕਾਰ ਇਹਨਾਂ ਨੂੰ ਚੇਤੇ ਰੱਖੇਗੀ। ਔਰ ਇਹਨਾਂ ਲੋਕਾਂ ਦੀਆਂ ਅਸੀਂ ਜਿਹੜੇ ਤੁਹਾਨੂੰ ਦੱਸਿਆ ਇਸ਼ਤਿਹਾਰ ਬਣਾ ਕੇ ਇਹ ਉੱਥੋਂ ਦੀਆਂ ਸਬ ਡਿਵੀਜ਼ਨਾਂ ਚ ਲਾਵਾਂਗੇ ਕਿ ਇਹ ਲੋਕ ਗੁਨੇਗਾਰ ਹੈ, ਜਿਨ੍ਹਾਂ ਲੋਕਾਂ ਨੇ ਮੁੱਖ ਮੰਤਰੀ ਸਾਹਿਬ ਦੀ ਆੜ ਦੇ ਵਿੱਚ, ਬਦਲਾਵ ਦੀ ਸਰਕਾਰ ਦੀ ਆੜ ਦੇ ਵਿੱਚ, ਐਮਐਲਏ ਦੀ ਆੜ ਦੇ ਵਿੱਚ ਇਹਨਾਂ ਨੇ ਗੁੰਡਾਗਰਦੀ ਤੇ ਨੰਗਾ ਨਾਚ ਤੇ ਲੋਕਤੰਤਰ ਦਾ ਘਾਣ ਕੀਤਾ। ਖੇਮਕਰਨ ਦੀ ਜਿਹੜੀ ਘਟਨਾ ਹੈ, ਉੱਥੇ ਇੱਕ ਵਿਅਕਤੀ ਹੈਗਾ, ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਉਹ ਸੀਗਾ ਗੈਂਗਸਟਰ। ਤੇ ਉਹ ਗੈਂਗਸਟਰ ਜਦੋਂ ਮੈਂ ਮਿਲਣ ਗਿਆ ਉੱਥੋਂ ਦੇ ਐਸਐਸਪੀ ਨੂੰ, ਗੌਰਵ ਉਹਨਾਂ ਦਾ ਨਾਂ ਸੀਗਾ, ਤੇ ਜਦੋਂ ਮੈਂ ਉਹਨਾਂ ਨੂੰ ਮਿਲਣ ਗਿਆ ਐਸਡੀਐਮ ਨੂੰ, ਤੇ ਮੈਨੂੰ ਉਹਨਾਂ ਨੇ, ਐਸਐਸਪੀ ਨੂੰ, ਮੈਨੂੰ ਉਹ ਕਹਿਣ ਲੱਗੇ ਕਿ एक गैंगस्टर को तो मैं पकड़ना चाहता हूं। ਉਹਦਾ ਨਾਂ ਸੀਗਾ ਰੋਬਨਜੀਤ। ਉਹ ਉੱਥੋਂ ਦੀ ਪੁਲਿਸ ਦੇ ਨਾਲ ਰਲ ਕੇ ਜਿਹੜਾ ਖੇਮਕਾ ਭਿੱਖੀਵਿੰਡ ਦਾ ਡੀਐਸਪੀ ਸੀਗਾ, ਉਹਦੀਆਂ ਫੋਟੋਆਂ ਆ ਗਈਆਂ। ਕਹਿੰਦਾ, "यार, मैं तो इसको तलाश रहा हूं कई महीनों से।" ਮੈਂ ਕਿਹਾ, "ਜੀ, ਆਹ ਫੋਟੋਆਂ ਵੇਖ ਲਓ।" ਪੁਲਿਸ ਨੇ, ਜਾਣੀ ਕਿ ਉਹ ਸਰਪੰਚੀ ਦੇ ਕਾਗਜ਼ ਭਰਾ ਰਿਹਾ ਸੀਗਾ ਬੰਦਾ, ਜਿਹੜਾ ਇੱਕ ਗੈਂਗਸਟਰ ਤੇ ਡਰੱਗ ਪੈਡਲਰ ਹੈਗਾ। ਇਹ ਉੱਥੋਂ ਦੇ ਐਸਐਸਪੀ ਨੇ ਗੱਲ ਮੰਨੀ। ਗੁਰਨਾਮ ਸਿੰਘ ਆ ਭਿੱਖੀਵਿੰਡ ਦਾ ਇੱਕ ਬੀਡੀਪੀਓ, ਇਸ ਬੰਦੇ ਨੇ ਗਦਰ ਮਚਾਤਾ। ਮੈਂ ਤੁਹਾਨੂੰ ਦੱਸ ਨਹੀਂ ਸਕਦਾ ਵੀ ਇਸ ਬੰਦੇ ਦਾ ਰਵੱਈਆ ਕਿਹੋ ਜਿਹਾ ਸੀਗਾ। ਇਸੇ ਤਰ੍ਹਾਂ ਸਾਡੇ ਪੱਟੀ ਦਾ ਬੀਡੀਪੀਓ ਗੁਰਜੀਤ ਸਿੰਘ, ਇਸੇ ਤਰ੍ਹਾਂ ਡੀਐਸਪੀ ਕਵਲਪ੍ਰੀਤ ਸਿੰਘ ਪੱਟੀ ਦਾ, ਇਸੇ ਤਰ੍ਹਾਂ ਗਿੱਲ ਹਲਕੇ ਤੋਂ ਇੱਕ ਬੀਡੀਪੀਓ ਹੈ ਰਜੇਸ਼ ਚੱਡਾ, ਇਸੇ ਤਰ੍ਹਾਂ ਬੀਡੀਪੀਓ ਸੁਰਜੀਤ ਸਿੰਘ ਜੀਰਾ ਤੇ ਡੀਐਸਪੀ ਗੁਰਦੀਪ ਸਿੰਘ ਦਾ ਮੈਂ ਨਾਮ ਲਿਆ। ਇਸੇ ਤਰ੍ਹਾਂ ਰਾਜਪੁਰੇ ਤੋਂ ਐਸਡੀਐਮ ਅਵੇਸ਼ ਗੁਪਤਾ, ਨਾਮ ਤਾਂ ਇਹਦਾ ਬੰਦੇ ਦਾ ਗੁਪਤਾ ਹੈ, ਲੇਕਿਨ ਜੋ ਇਹਨੇ ਕੰਮ ਕੀਤਾ ਉਹ ਤੁਹਾਨੂੰ ਦੱਸ ਨਹੀਂ ਸਕਦੇ। ਬੀਡੀਪੀਓ ਬੰਦੀਪ ਸਿੰਘ ਤੇ ਡੀਐਸਪੀ ਮਨਜੀਤ ਸਿੰਘ। ਇਸੇ ਤਰ੍ਹਾਂ ਘਨੌਰ ਤੋਂ ਬੀਡੀਪੀਓ ਜਤਿੰਦਰ ਢਿੱਲੋਂ, ਡੀਐਸਪੀ ਹਰਮਨਪ੍ਰੀਤ ਚੀਮਾ, ਐਸਐਚਓ ਅਮਨਦੀਪ ਬਰਾੜ, ਐਸਐਚਓ ਹਰਪ੍ਰੀਤ ਸਿੰਘ। ਇਹਨਾਂ ਲੋਕਾਂ ਨੇ ਉੱਥੋਂ ਦੇ ਐਮਐਲਏ ਦੇ ਕਰਿੰਦੇ ਬਣ ਕੇ ਕੰਮ ਕੀਤਾ, ਜਿਵੇਂ ਕਿ ਉਹ ਇਹਨਾਂ ਨੂੰ ਤਨਖਾਹ ਦਿੰਦਾ ਹੁੰਦਾ। ਇਸੇ ਤਰ੍ਹਾਂ ਫਤਿਹਗੜ੍ਹ ਚੂੜੀਆਂ ਬੀਡੀਪੀਓ ਤੇ ਬਟਾਲਾ ਬਲਾਕ ਦਾ ਜਿਹੜਾ ਬਟਾਲਾ ਬਲਾਕ, ਇੱਥੇ ਪਰਮਜੀਤ ਕੌਰ ਹੈ ਸਾਡੀ ਬੀਬੀ, ਦੋ ਬਲਾਕ ਹੈ ਇਹਦੇ ਕੋਲ, ਗਦਰ ਮਚਾਤਾ ਮੇਰੀ ਭੈਣ ਨੇ। ਚੰਗਾ ਨਹੀਂ ਲੱਗਦਾ ਕਿ ਕਿਸੇ ਔਰਤ ਨੂੰ ਗਲਤ ਬੋਲੀਏ, ਲੇਕਿਨ ਪਰਮਜੀਤ ਕੌਰ ਨੇ ਸਾਰੀਆਂ ਹੱਦਾਂ ਬੰਨੇ ਪਾਰ ਕਰਤੇ। ਕੁਲਦੀਪ ਚਹਿਲ ਹੈ ਇੱਕ, ਇਹ ਧਾਲੀਵਾਲ ਬਲਾਕ ਹੈ ਇਹਦੇ ਕੋਲੇ ਤੇ ਕਾਦੀਆਂ ਬਲਾਕ ਹੈ। ਇਸ ਬੰਦੇ ਨੇ ਬੜਾ ਗਦਰ ਮਚਾਇਆ। ਸੋ ਮੇਰੇ ਕਹਿਣ ਤੋਂ ਭਾਵ ਇਹ ਹੈ, ਮੋਹਾਲੀ ਬੀਡੀਪੀਓ ਹੈ ਧਨਵੰਤ ਸਿੰਘ ਰੰਧਾਵਾ ਤੇ ਡੀਐਸਪੀ ਹੈ ਇੱਥੇ ਹਰਸਿਮਰਤ ਸਿੰਘ ਬੱਲ। ਇਸ ਬੰਦੇ ਨੇ ਬੜਾ ਗਦਰ ਮਚਾਇਆ ਮੋਹਾਲੀ ਦੇ ਵਿੱਚ। ਇੱਥੇ ਸਰਦਾਰ ਬਲਵੀਰ ਸਿੰਘ ਸਿੱਧੂ ਬੈਠੇ। ਇੱਕ ਪਟਿਆਲਾ ਰੂਰਲ ਦਾ ਹੈ ਬੀਡੀਪੀਓ ਕ੍ਰਿਸ਼ਨ ਕੁਮਾਰ। ਸੋ ਇਸ ਬੰਦੇ ਨੇ, ਮੈਂ ਕੁਝ ਚੰਦ ਲੋਕਾਂ ਦੇ ਨਾਂ ਤੁਹਾਨੂੰ ਦੱਸਣਾ ਚਾਹੁੰਦਾ ਤਾਂ ਜੋ ਇਹ ਸੁਣਨ ਤੇ ਇਹਨਾਂ ਨੂੰ ਪਤਾ ਲੱਗੇ ਵੀ ਕਿਸ ਤਰ੍ਹਾਂ ਦਾ ਇਸ ਲੋਕਾਂ ਨੇ ਮਾਹੌਲ ਪੈਦਾ ਕੀਤਾ ਪੰਜਾਬ ਦੇ ਵਿੱਚ। ਸਨੌਰ ਦੇ ਬੀਡੀਪੀਓ ਨੇ ਮਨਦੀਪ ਸਿੰਘ ਤੇ ਡੀਐਸਪੀ ਰਜੇਸ਼ ਛਿੱਬਰ ਤੇ ਐਸਐਚਓ ਜੁਲਕਾ ਅਜੇ, ਇਹ ਇਹਨਾਂ ਲੋਕਾਂ ਦੀ ਕਾਰਵਾਈ ਰਹੀ। ਸੋ ਅਸੀਂ ਇਹ ਜਿਹੜੀਆਂ ਸਾਰੀਆਂ ਲਿਸਟਾਂ ਤਿਆਰ ਕਰ ਰਹੇ ਹਾਂ ਪੰਜਾਬ ਦੇ ਅੰਦਰ, ਇਹ ਤਾਂ ਕੁਝ ਚੰਦ ਡੀਐਸਪੀ ਤੇ ਬੀਡੀਪੀਓ ਦੇ ਮੈਂ ਨਾਮ ਲਏ ਹੈ, ਲੇਕਿਨ ਅਸੀਂ ਲਿਸਟਾਂ ਤਿਆਰ ਕਰਕੇ ਔਰ ਇਹ ਅਸੀਂ ਇਹਨਾਂ ਦੇ ਪੋਸਟਰ ਬਣਾ ਕੇ ਲਾਵਾਂਗੇ ਕਿ ਬਦਲਾਵ ਦੀ ਸਰਕਾਰ ਦੇ ਕਰਿੰਦਿਆਂ ਨੇ ਪੰਜਾਬ ਦੇ ਲੋਕਾਂ ਦਾ, ਲੋਕਤੰਤਰ ਦਾ ਘਾਣ ਕੀਤਾ। ਸੋ ਇਹ ਸਾਰੀਆਂ ਗੱਲਾਂ ਦੇ ਬਾਰੇ ਅਸੀਂ ਲੜਾਈ ਲੜਾਂਗੇ। ਹੁਣੇ ਤੁਹਾਨੂੰ ਦੱਸਣਗੇ ਤ੍ਰਿਪਤ ਰਜਿੰਦਰ ਬਾਜਵਾ ਸਾਹਿਬ। ਔਰ ਅਸੀਂ ਇਹ ਰਿਟ ਪਟੀਸ਼ਨ ਵੀ ਹੈ, ਢਿੱਲੋਂ ਸਾਹਿਬ ਆਏ ਨੇ ਸਾਡੇ ਨੇ ਡੇਰਾ ਬੱਸੀ, ਗੁਰਪ੍ਰੀਤ ਸਿੰਘ ਆ, ਉੱਥੇ ਕੋਈ ਮੰਗਟ ਲੱਗਿਆ।
ਇਹਨਾਂ ਨੇ ਵੀ ਉਹੀ ਕੰਮ ਕੀਤਾ ਹੋਣਾ। ਇਸ ਤਰ੍ਹਾਂ ਇਹ ਤਾਂ ਚੰਦ ਲੋਕ ਹੈ, ਲੇਕਿਨ ਅਸੀਂ ਲਿਸਟ ਤਿਆਰ ਕਰ ਰਹੇ ਹਾਂ ਔਰ ਇਹਨਾਂ ਲੋਕਾਂ ਨੂੰ ਜ਼ਰੂਰ ਚੇਤੇ ਰੱਖਿਆ ਜਾਏਗਾ, ਕਿਉਂਕਿ ਜਦੋਂ ਸਰਕਾਰਾਂ ਆਉਂਦੀਆਂ, ਇਹ ਦੂਜੇ ਐਮਐਲਏ ਨਾਲ ਮਿਲ ਕੇ, ਇਹਨਾਂ ਦੀ ਆਮ ਪ੍ਰੈਕਟਿਸ ਹੈਗੀ ਹੈ ਇਹ ਡੀਐਸਪੀ ਤੇ ਬੀਡੀਪੀਓਸ ਦੀ, ਕਿ ਐਮਐਲਏ ਨੂੰ ਇਹ ਮਾਲਵੇ 'ਚ ਕੰਮ ਕਰਨਗੇ ਤੇ ਜਦੋਂ ਦੂਸਰੀ ਸਰਕਾਰ ਆ ਗਈ, ਇਹ ਦੁਆਬੇ 'ਚ ਕਰਨਗੇ। ਔਰ ਕੋਈ ਨਾ ਦੁਆਬੇ 'ਚ ਕਰੇਗਾ, ਉਹ ਮਾਲਵੇ 'ਚ ਕਰੇਗਾ ਜਾਂ ਮਾਝੇ 'ਚ ਕਰੇਗਾ। ਸੋ ਇਸ ਗੱਲ ਤੇ ਜ਼ਰੂਰ ਗੌਰ ਫਰਮਾਈ ਜਾਏਗੀ ਆਉਣ ਵਾਲੇ ਸਮੇਂ 'ਚ। ਸੋ ਇਹ ਸਾਰੇ ਜਿਹੜੇ ਕੇਸਿਸ ਸਾਡੇ ਰੱਦ ਹੋਏ ਨੇ, ਅਸੀਂ ਇਹਨੂੰ ਹਾਈ ਕੋਰਟ ਦੇ ਵਿੱਚ ਸਾਰੇ ਲੀਡਰ ਸਾਹਿਬਾਨ ਜਿਹੜੇ ਇੱਥੇ ਬੈਠੇ ਹੈ ਔਰ ਕੁਝ ਹੋਰ ਆ ਰਹੇ ਨੇ। ਇੱਕ ਪਟੀਸ਼ਨ ਪਹਿਲਾਂ ਦੀ ਬਾਜਵਾ ਸਾਹਿਬ ਨੇ ਦਾਇਰ ਕੀਤੀ ਸੀ, ਉਹਦੇ ਬਾਰੇ ਬਾਜਵਾ ਸਾਹਿਬ ਤੁਹਾਨੂੰ ਦੱਸਣਗੇ। ਸੋ ਇਹ ਹਾਈ ਕੋਰਟ ਦੇ ਵਿੱਚ ਅਸੀਂ ਇਹ ਸਾਰੇ ਜਿਹੜੇ ਕਾਗਜ਼ ਪੱਤਰ ਅਸੀਂ ਲੈ ਕੇ, ਅੱਜ ਜੀਰਾ ਸਾਹਿਬ ਨੇ ਵੀ ਪਟੀਸ਼ਨ ਪਾਈ ਹੈ, ਕਿਉਂਕਿ ਕੁਝ ਲੋਕਾਂ ਨੂੰ ਚੁੱਲ੍ਹਾ ਟੈਕਸ ਨਹੀਂ ਦਿੱਤਾ ਗਿਆ, ਕੁਝ ਲੋਕਾਂ ਨੂੰ ਕਹਿਤਾ ਐਫੀਡੇਵਿਟ ਲਾ ਦਿਓ, ਮੁੜ ਕੇ ਐਫੀਡੇਵਿਟ ਤੇ ਉਹਨਾਂ ਦੇ ਕਾਗਜ਼ ਖਾਰਜ ਕਰ ਦਿੱਤੇ ਗਏ, ਪਟਵਾਰੀਆਂ ਤੋਂ ਗਲਤ ਰਿਪੋਰਟ ਲੈ ਲਈ ਗਈ ਕਿ ਜ਼ਮੀਨ ਦੇ ਅੰਦਰ ਜੀ ਇਹਨਾਂ ਨੇ ਰੈਂਪ ਬਣਾਇਆ ਹੋਇਆ ਹੈ। ਕਈ ਵਿਅਕਤੀਆਂ ਦੇ ਨਾਂ ਤੇ ਪਤਾ ਲੱਗਿਆ ਵੀ ਉਹਨਾਂ ਕੋਲੇ ਜ਼ਮੀਨ ਹੀ ਨਹੀਂ ਹੈ ਕੋਈ, ਇੱਕ ਓੜਾ ਵੀ ਜ਼ਮੀਨ ਨਹੀਂ ਹੈ। ਇਹ ਇੱਥੋਂ ਦਾ ਕੇਸ ਹੈ, ਹੈਰੀ ਮਾਨ ਜੀ ਦੇ ਇਲਾਕੇ ਦਾ, ਤੇ ਪਟਵਾਰੀ ਨੇ ਰਿਪੋਰਟ ਕਰ ਦਿੱਤੀ ਗਈ ਵੀ ਇਹਨਾਂ ਨੇ ਸੜਕ ਤੇ ਕੋਈ ਰੈਂਪ ਬਣਾ ਕੇ ਸਰਕਾਰੀ ਜ਼ਮੀਨ ਤੇ ਕਬਜ਼ਾ ਕੀਤਾ ਹੋਇਆ। ਸੋ ਗਲੀ 'ਚ ਨਹੀਂ, ਮੇਰੇ ਖਿਆਲ ਜ਼ਮੀਨ ਦਾ ਸੀ, ਇਹ ਗਲੀ 'ਚ ਹੈ। ਸੋ ਇਸ ਤਰ੍ਹਾਂ ਦੇ ਜਿਹੜੇ ਕੇਸਿਸ ਕਰਕੇ ਇਹਨਾਂ ਨੇ ਰਿਪੋਰਟਾਂ ਇਤਰਾਜ਼ ਲਵਾਤੇ, ਇਤਰਾਜ਼ ਤੋਂ ਬਾਅਦ ਆਪੇ ਹੀ ਪਟਵਾਰੀਆਂ ਤੋਂ ਰਿਪੋਰਟ ਬਣਾ ਲਈ ਤੇ ਕਾਗਜ਼ ਕੈਂਸਲ ਕੀਤੇ। ਮੇਰੇ ਆਪ ਦੇ ਗਿੱਦੜਬਾਹਾ ਇਲਾਕੇ 'ਚ ਮੈਂ ਰਾਤ ਨੂੰ 9 ਵਜੇ ਗਿਆ, ਕੁਝ ਕਾਗਜ਼ ਕੈਂਸਲ ਕਰਤੇ, ਫਿਰ ਲੜਾਈ ਲੜੂਈ ਲੜੀ ਰਾਤ ਨੂੰ, ਉਹ ਠੀਕ ਕਰਾਏ। ਸੋ ਕਹਿਣ ਦਾ ਭਾਵ ਹੈ, ਇਹ ਰੋਲ ਰਿਹਾ ਬਦਲਾਵ ਸਰਕਾਰ ਦਾ। ਔਰ ਸੰਗਰੂਰ ਦੇ ਅੰਦਰ ਵੀ ਸਾਰੀ ਦੀ ਸਾਰੀ ਧਾਂਦਲੀ ਮੁੱਖ ਮੰਤਰੀ ਸਾਹਿਬ ਦੁਆਰਾ, ਔਰ ਇਹ ਸਾਰਾ ਕੁਝ ਮੈਂ ਕਹਿਣਾ ਕਿ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਦੇ ਇਸ਼ਾਰੇ ਤੋਂ ਬਿਨਾਂ ਇਹ ਅਸੰਭਵ ਨਹੀਂ ਸੀਗਾ। ਔਰ ਜਿਹੜੇ ਆਫੀਸਰ ਨੂੰ ਅਸੀਂ ਫੋਨ ਕੀਤਾ, ਉਸ ਆਫੀਸਰ ਨੇ, ਇਹਨਾਂ ਨੇ ਤਾਂ ਹੱਦਾਂ ਹੀ ਮੁਕਾਤੀਆਂ, ਪਰ ਵੱਡੇ ਆਫੀਸਰਾਂ ਨੂੰ ਫੋਨ ਕੀਤਾ, ਉਹ ਕਹਿੰਦੇ ਸਾਡੇ ਹੱਥ ਖੜੇ ਹੋ ਚੁੱਕੇ ਆ, ਅਸੀਂ ਲਥਾਰਜਿਕ ਹਾਂ, ਸਾਡੇ ਹੱਥ ਬੰਨ੍ਹੇ ਆ, ਅਸੀਂ ਕੁਝ ਨਹੀਂ ਕਰ ਸਕਦੇ। ਸੋ ਇਹ ਪੰਚਾਇਤੀ ਚੋਣਾਂ ਦਾ ਜਿਹੜਾ ਜੋ ਇਹਨਾਂ ਨੇ ਆਪਦੇ ਜਾਣੇ ਲੋਕਤੰਤਰ ਬਹਾਲੀ ਦੀ ਗੱਲ ਕੀਤੀ ਸੀ, ਇਹ ਸਾਰਾ ਕੰਮ ਰਿਹਾ। ਪਰ ਸਮਾਂ ਆਉਣ ਤੇ ਮੈਨੂੰ ਲੱਗਦਾ ਕਿ ਇਹਦੇ ਚ ਤਬਦੀਲੀਆਂ ਆਉਣੀਆਂ ਚਾਹੀਦੀਆਂ, ਰਿਫਾਰਮਸ ਆਉਣੇ ਚਾਹੀਦੇ, ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ। ਔਰ ਇਹਨਾਂ ਲੋਕਾਂ ਨੂੰ ਮੈਂ ਤਾਂ ਅਕਸਰ ਹੀ ਇਹ ਕਹਿਣਾ ਹੈ ਕਿ ਇਹ ਜਿਹੜੇ ਇਹੋ ਜਿਹੇ ਆਫੀਸਰ ਨੇ, ਜਿਹੜੇ ਇੱਧਰ ਉੱਧਰ ਗਦਰ ਮਚਾਉਂਦੇ ਨੇ, ਇਹਨਾਂ ਲੋਕਾਂ ਤੇ ਇਹਨਾਂ ਨੂੰ ਡਿਸਮਿਸ ਕਰਨਾ ਚਾਹੀਦਾ ਹੈ ਔਰ ਡਿਸਮਿਸ ਕਰਕੇ ਇਹਨਾਂ ਲੋਕਾਂ ਨੂੰ ਜੇਲ੍ਹਾਂ ਦੇ ਵਿੱਚ ਬੰਦ ਕਰਨਾ ਚਾਹੀਦਾ ਹੈ ਤੇ ਇਹਨਾਂ ਤੇ ਪਰਚੇ ਦਰਜ ਕਰਨੇ ਚਾਹੀਦੇ ਹੈ, ਤਾਂ ਜੋ ਕੋਈ ਸਰਕਾਰ ਆਵੇ, ਚਾਹੇ ਉਹ ਕਾਂਗਰਸ ਦੀ ਹੋਵੇ, ਚਾਹੇ ਉਹ ਕਿਸੇ ਹੋਰ ਪਾਰਟੀ ਦੀ ਹੋਵੇ, ਕੋਈ ਵੀ ਵਿਅਕਤੀ ਇਹ ਜੁਰਅਤ ਨਾ ਕਰ ਸਕੇ ਕਿਸੇ ਦੇ ਪੇਪਰ ਰੱਦ ਕਰਾਉਣ ਦੀ ਜਾਂ ਇਸ ਤਰ੍ਹਾਂ ਦੀ ਧਾਂਦਲੀ ਮਚਾਉਣ ਦੀ।
ਜਿਹੜੇ ਅਧਿਕਾਰੀਆਂ ਦਾ ਤੁਸੀਂ ਜ਼ਿਕਰ ਕਰ ਰਹੇ ਹੋ ਕਿ ਪੋਸਟਰ ਲਗਾਏ ਜਾਣਗੇ, ਉਹਨਾਂ ਦੀ ਫੋਟੋ ਦੇ ਨਾਲ ਡਿਟੇਲ 'ਚ ਕਿਵੇਂ ਕੀ ਹੋਏਗਾ?
100% ਇਹ ਹੈ ਕਿ ਜਿਹੜੇ ਅਧਿਕਾਰੀਆਂ ਨੇ ਇਹ ਕੰਮ ਕੀਤਾ ਹੈ, ਉਹਨਾਂ ਦੀ ਸਾਰੇ ਪੰਜਾਬ ਦੇ ਵਿੱਚ, ਇਹ ਤਾਂ ਚੰਦ ਨਾਮ ਅਸੀਂ ਲਏ ਹੈ, ਸਾਰਿਆਂ ਦੀ ਮੁਕੰਮਲ ਤੌਰ ਤੇ ਇੱਕ ਲਿਸਟ ਬਣਾਈ ਜਾਏਗੀ, ਲਿਸਟ ਰਿਲੀਜ਼ ਕੀਤੀ ਜਾਏਗੀ। ਮੈਂ ਤੁਹਾਨੂੰ ਇਹ ਤਾਂ ਨਹੀਂ ਕਿਹਾ ਵੀ ਅਸੀਂ ਆਹ ਕਰਨਾ ਹੈ, ਇਹਦਾ ਉਹਦੇ ਚ ਨਾਮ ਲਿਖ ਲਿਆ, ਪਰ ਅਸੀਂ ਪੰਜਾਬ ਦੇ ਲੋਕਾਂ ਨੂੰ ਇਹ ਦੱਸਣਾ ਚਾਹੁੰਦੇ ਹਾਂ, ਇਹ ਉਹ ਅਧਿਕਾਰੀ ਨੇ ਜਿਹੜੇ ਸਰਕਾਰ ਦੇ ਇਸ਼ਾਰੇ ਤੇ ਕਠਪੁਤਲੀ ਦੀ ਤਰ੍ਹਾਂ ਕੰਮ ਕਰਦੇ ਨੇ ਤੇ ਲੋਕਤੰਤਰ ਦਾ ਇਹਨਾਂ ਲੋਕਾਂ ਨੇ ਕਤਲ ਕੀਤਾ ਹੈ। ਆਹ ਸਾਰਾ ਕੁਝ ਜੋ ਪੰਜਾਬ ਦੇ ਵਿੱਚ ਹੋਇਆ ਹੈ, ਇਹ ਇਹਨਾਂ ਚੰਦ ਅਧਿਕਾਰੀਆਂ ਦੇ ਕਰਕੇ ਹੋਇਆ ਹੈ। ਬਹੁਤ ਸਾਰੇ ਅਧਿਕਾਰੀ ਚੰਗੇ ਵੀ ਨੇ, ਬਹੁਤ ਸਾਰੇ ਅਧਿਕਾਰੀਆਂ ਨੇ ਮਦਦ ਵੀ ਕੀਤੀ ਹੈ, ਬਹੁਤ ਸਾਰੇ ਲੋਕ ਵਰਦੀ ਦੇ ਵਿੱਚ ਚੰਗੇ ਇਨਸਾਨ ਵੀ ਨੇ, ਔਰ ਇਹ ਜਿਹੜੇ ਚੰਦ ਲੋਕ ਨੇ, ਇਹਨਾਂ ਨੇ ਸਾਰਾ ਸਿਸਟਮ ਤਹਿਸ ਨਹਿਸ ਕੀਤਾ ਹੈ। ਬਿਲਕੁਲ ਇਹਨਾਂ ਦੀਆਂ ਫੋਟੋਆਂ ਵੀ ਲਾਵਾਂਗਾ, ਬਿਲਕੁਲ ਇਹਨਾਂ ਦੇ ਨਾਮ ਵੀ ਉਜਾਗਰ ਕਰਾਂਗਾ ਔਰ ਸੋਸ਼ਲ ਮੀਡੀਆ ਪਲੇਟਫਾਰਮ ਤੇ ਵੀ ਇਹਨਾਂ ਦੇ ਨਾਂ ਰੱਖਾਂਗਾ ਕਿ ਇਹਨਾਂ ਲੋਕਾਂ ਨੇ ਆਹ ਕੰਮ ਕੀਤੇ ਜਿਹਨੂੰ ਅਸੀਂ ਹਮੇਸ਼ਾ ਚੇਤੇ ਰੱਖਾਂਗੇ।
ਤੁਸੀਂ ਥ੍ਰੈਟ ਕਰ ਰਹੇ ਹੋ ਉਹਨਾਂ ਨੂੰ, ਕਿਉਂਕਿ ਜਿਹੜੇ ਅਧਿਕਾਰੀ ਨੇ ਅਫਸਰ ਤਾਂ ਉਹ ਤੁਹਾਡੀ ਗਵਰਨਮੈਂਟ ਵਿੱਚ ਸੀਗੇ, 7 ਤੋਂ 17 ਤੱਕ ਤੁਸੀਂ।
ਸੋ ਮੈਂ ਤੁਹਾਨੂੰ ਪਹਿਲਾਂ ਕਿਹਾ ਕਿ ਮੈਂ ਲਾਲ ਡਾਇਰੀ ਜਾਂ ਕਿਸੇ ਡਾਇਰੀ 'ਚ ਕਿਸੇ ਦਾ ਨਾਮ ਨਹੀਂ ਲਿਖ ਰਿਹਾ, ਕਿਸੇ ਨੂੰ ਥ੍ਰੈਟ ਨਹੀਂ ਕਰ ਰਿਹਾ, ਪਰ ਹਾਂ, ਪੰਜਾਬ ਦੀ 3, 3.5 ਕਰੋੜ ਜਨਤਾ ਨੂੰ ਪਤਾ ਲੱਗਣਾ ਚਾਹੀਦਾ ਹੈ ਕਿ ਕਿਹੜੇ ਉਹ ਲੋਕ ਨੇ ਜਿਹੜੇ ਪੰਜਾਬ ਦੇ ਅੰਦਰ ਇਸ ਤਰ੍ਹਾਂ ਦਾ ਕੰਮ ਕਰਦੇ। ਅਸੀਂ ਉਹਨਾਂ ਦੇ ਬਾਰੇ ਜਨਤਾ ਨੂੰ ਦੱਸ ਰਹੇ ਹਾਂ, ਐਕਸਪੋਜ਼ ਕਰ ਰਹੇ ਹਾਂ ਕਿ ਆਹ ਉਹ ਲੋਕ ਨੇ ਭਾਈ। ਕਈ ਥਾਵਾਂ ਤੇ ਸ਼ਾਂਤੀਪੂਰਵਕ ਸਾਡੇ ਤਰੀਕੇ ਨਾਲ ਵੀ ਅਧਿਕਾਰੀਆਂ ਨੇ ਚੋਣ ਕਰਾਈ ਹੈ। ਮੈਂ ਤੁਹਾਨੂੰ ਕਹਿ ਰਿਹਾ ਕਿ ਜਿਹੜਾ ਨੈਕਸਟ ਜੀਰੇ ਚ ਰੋਲ ਸੀਗਾ, ਉੱਥੋਂ ਦੀ ਐਸਐਸਪੀ ਜਿਹੜੀ ਲੇਡੀ ਹੈਗੀ, ਉਹਦਾ ਚੰਗਾ ਰੋਲ ਸੀਗਾ। ਉੱਥੋਂ ਦੇ ਪੁਲਿਸ ਨੇ ਉੱਥੇ ਕੋਈ ਵੱਡੇ ਹਾਦਸੇ ਨੂੰ ਰੋਕਣ ਦੇ ਵਿੱਚ ਉਹ ਕਾਮਯਾਬ ਰਹੇ। ਹਾਲਾਂਕਿ ਜਗ੍ਹਾ ਜਗ੍ਹਾ ਤੇ ਸਟੋਨ ਪੈਲਟਿੰਗ, ਡਲੇ ਚਲਾਏ ਗਏ, ਰੋੜੇ ਚਲਾਏ ਗਏ। ਬਹੁਤ ਸਾਰੇ ਅਧਿਕਾਰੀਆਂ ਨੇ ਚੰਗਾ ਕੰਮ ਕੀਤਾ, ਸਾਰੇ ਅਧਿਕਾਰੀਆਂ ਦਾ ਨਾਮ ਨਹੀਂ ਲਿਆ। ਸਾਡੇ ਡੀਸੀ ਜਿਹੜੇ ਤਿੰਨ ਚਾਰ ਹੋਰ ਲੱਗੇ ਨੇ, ਬਥੇਰੇ ਡੀਸੀ ਨੇ, ਉਹਨਾਂ ਨੇ ਚੰਗਾ ਕੰਮ ਕੀਤਾ ਹੈ, ਪੁਲਿਸ ਵਾਲਿਆਂ ਨੇ ਚੰਗਾ ਕੰਮ ਕੀਤਾ ਹੈ। ਲੇਕਿਨ ਆਹ ਜਿਹੜੇ ਲੋਕ ਨੇ, ਜਿਹੜੇ ਆਇਡੈਂਟੀਫਾਈਡ ਲੋਕ ਨੇ, ਇਹਨਾਂ ਨੇ ਤਾਂ, ਕਿਉਂਕਿ ਪੈਸੇ ਇਹਨਾਂ ਨੇ ਵੀ ਨਾਲ ਖਾਧੇ ਸਰਪੰਚਾਂ ਨੇ। ਜੋ ਇਹਨਾਂ ਨੇ ਕਿਹਾ ਕਿ ਪੰਚਾਇਤਾਂ, ਉਹਨੇ ਕਿਹਾ ਪੰਚਾਇਤ ਦੇ ਪੈਸੇ ਲੱਗਣਗੇ, ਆ ਲਓ ਜੀ ਸਿੱਧੇ ਪੈਸੇ ਲੈ ਲਓ, ਸਾਨੂੰ ਸਿੱਧੇ ਕਾਗਜ਼ ਚੱਕ ਕੇ ਬਣਾਓ। ਇਹਦੇ ਵਿੱਚ ਬੀਡੀਪੀਓ, ਸੈਕਟਰੀ, ਇਹ ਸਾਰਿਆਂ ਦਾ ਹਿੱਸਾ ਹੈ ਜੋ ਇਹ ਧਾਂਦਲੀ ਹੋਈ ਹੈ। ਸੋ ਥ੍ਰੈਟ ਨਹੀਂ ਮੈਂ ਕਿਸੇ ਨੂੰ ਕਰ ਰਿਹਾ।
ਸਰ, ਮੰਨ ਲਓ ਕੱਲ੍ਹ ਨੂੰ ਤੁਸੀਂ ਸਰਕਾਰ ਚ ਆ ਜਾਂਦੇ ਹੋ, ਫਿਰ ਤੁਸੀਂ ਉਹਨਾਂ ਦੀ ਜਿਹੜੀ ਡਾਇਰੀ ਉਹ ਕਦੇ ਤੁਸੀਂ
ਸੋ ਨੋ ਨੋ, ਡਾਇਰੀ ਕੀ ਆਇਡੈਂਟੀਫਾਈ ਕਰਕੇ ਸ਼ਿਕਾਇਤਾਂ ਹੁਣੇ ਅਸੀਂ ਹਾਈ ਕੋਰਟ ਵੀ ਦੇਵਾਂਗੇ। ਆਲਰੇਡੀ ਸਾਡੇ ਲੋਕਾਂ ਨੇ ਸ਼ਿਕਾਇਤਾਂ ਦਰਜ ਕਰਾਈਆਂ ਗਈਆਂ ਔਰ ਅਸੀਂ ਕੋਈ ਇਸ ਤਰ੍ਹਾਂ ਦਾ ਕਮਿਸ਼ਨ ਬਣਾ ਕੇ ਸਾਰਿਆਂ ਨਾਲ ਰਾਏ ਕਰਕੇ ਇਹਨਾਂ ਤਮਾਮ ਇਨਕੁਆਇਰੀਜ਼ ਦੀ, ਇਹਨਾਂ ਤਮਾਮ ਸ਼ਿਕਾਇਤਾਂ ਦੀ ਕੋਈ ਸਿਟਿੰਗ ਜਿਹੜਾ ਜੱਜ ਹੋਏਗਾ, ਕੋਈ ਇਸ ਤਰ੍ਹਾਂ ਦਾ ਕਮਿਸ਼ਨ ਮੁਕਰਰ ਕਰਕੇ ਇਹ ਸਾਰਿਆਂ ਨਾਲ ਸਲਾਹ ਕਰਾਂਗੇ। ਇਹ ਵੈਸੇ ਤੁਸੀਂ ਮੈਨੂੰ ਪੁੱਛਿਆ ਤਾਂ ਮੈਂ ਦੱਸਦਾ ਕਿ ਉਹਨਾਂ ਨੂੰ ਇਹ ਸਾਰੀਆਂ ਸ਼ਿਕਾਇਤਾਂ ਦੇਵਾਂਗੇ ਤੇ ਉਸ ਤੋਂ ਬਾਅਦ ਕਮਿਸ਼ਨ ਫੈਸਲਾ ਲਏਗਾ ਕਿ ਵਾਕਈ ਇਹਨਾਂ ਨੇ ਇਹ ਕੰਮ ਕੀਤਾ ਤੇ ਉਹਨਾਂ ਤੇ ਬਣਦੀ ਕਾਰਵਾਈ ਹੋਏਗੀ।
ਵੜਿੰਗ ਸਾਹਿਬ, ਇੱਕ ਬੜਾ ਸੀਰੀਅਸ ਇਸ਼ੂ ਹੈ। ਇਸ ਪੰਚਾਇਤੀ ਚੋਣਾਂ 'ਚ ਕਹਿੰਦੇ ਗੈਂਗਸਟਰ ਬਹੁਤ ਜ਼ਿਆਦਾ ਐਕਟਿਵ ਹੈਗੇ ਨੇ, ਕਈ ਪਿੰਡਾਂ ਦੇ ਵਿੱਚ ਥ੍ਰੈਟ ਕੀਤਾ ਜਾ ਰਿਹਾ।
ਮੈਂ ਬਾਗੇ
ਇੱਕ ਮਿੰਟ, ਸਵਾਲ ਪੂਰਾ ਹੋ ਗਿਆ। ਬਿਕਰਮ ਮਜੀਠੀਆ ਨੇ ਇਹ ਗੱਲ ਕਹੀ ਹੈ ਕਿ ਗੁਰਦਾਸਪੁਰ ਤੇ ਅੰਮ੍ਰਿਤਸਰ ਦੇ ਪਿੰਡਾਂ ਦੇ ਵਿੱਚ ਕੁਝ ਪਿੰਡਾਂ ਜਿਹੜੀ ਸਰਬਸੰਮਤੀ ਹੋਈ ਹੈ, ਜੱਗੂ ਭਗਵਾਨਪੁਰੀਏ ਦੀ ਕਹਿਣ ਦੇ ਉੱਤੇ ਸਰਬਸੰਮਤੀ ਹੋਈ, ਥ੍ਰੈਟ ਕੀਤਾ ਜਾ ਰਿਹਾ।
ਮੈਨੂੰ ਪਤਾ ਨਹੀਂ ਮਜੀਠੀਆ ਦਾ ਕੀ ਕਹਿੰਦਾ ਹੈ, ਮੈਂ ਉਹਦੇ ਬਾਰੇ ਨਹੀਂ ਗੱਲ ਕਰਦਾ, ਬਟ ਹਾਂ, ਇਹ ਮੈਂ ਜ਼ਰੂਰ ਕਹਿਣਾ ਚਾਹੁੰਦਾ ਕਿ ਮੈਂ ਬਾਘੇ ਪੁਰਾਣੇ ਦਾ ਕੇਸ ਹੈ, ਮੈਂ ਬਾਘੇ ਪੁਰਾਣੇ ਕੱਲ ਮੋਗੇ ਦੇ ਐਸਐਸਪੀ ਨੂੰ ਫੋਨ ਕੀਤਾ ਸੀ। 19 ਮੁਕੱਦਮੇ ਇੱਕ ਬੰਦੇ ਤੇ ਹੈ, ਜਿਹਦੇ ਤੇ 12 ਮੁਕੱਦਮੇ ਕੇਵਲ 25, 54, 59 ਦੇ ਆ, ਆਰਮਜ਼ ਐਕਟ ਦੇ, 307 ਦੇ ਵੀ ਹੈ, ਐਨਡੀਪੀਐਸ ਐਕਟ ਵੀ ਹੈ, ਤੇ ਜਿਹੜਾ ਬੰਦਾ ਸੱਤਾਂ ਮੁਕੱਦਮਾ ਚੋਂ ਉਹਨੂੰ ਸਜ਼ਾ ਹੋ ਚੁੱਕੀ ਹੈ ਔਰ ਉਹਨੂੰ, ਮੈਨੂੰ ਹੁਣ ਪੰਚਾਇਤ ਦਾ ਨਾਮ ਨਹੀਂ ਚੇਤੇ ਆ ਰਿਹਾ, ਤੁਸੀਂ ਐਸਐਸਪੀ ਮੋਗਾ ਨਾਲ ਗੱਲ ਕਰ ਸਕਦੇ ਹੋ। ਮੈਂ ਉਹ ਲਿਸਟ ਭੇਜੀ ਵੀ ਭਾਈ ਸਾਹਿਬ, ਇਹਨੂੰ ਪਰੋਲ ਤੇ ਕਿਵੇਂ ਭੇਜਤਾ? ਉਹਨੂੰ ਪਰੋਲ ਤੇ ਲਿਆਂਦਾ ਗਿਆ ਹੈ ਤਾਂ ਜੋ ਇਹਨਾਂ ਇਲੈਕਸ਼ਨਾਂ ਦੇ ਵਿੱਚ ਉਹ ਪੰਚਾਇਤ ਦੇ ਦਬਦਬਾ ਬਣਾ ਕੇ ਉਹ ਪੰਚਾਇਤ ਨੂੰ ਜਿਤਾ ਸਕੇ। ਉਹ ਇੱਕ ਪਹਿਲੀ ਨਹੀਂ ਹੋਇਆ ਜਿਹੜਾ ਉਹਦੇ ਵਿੱਚ ਵੀ ਇਸ ਤਰ੍ਹਾਂ ਗੈਂਗਸਟਰ ਲਿਆ ਸੀਗਾ। ਫਿਰ ਉਹ ਸ਼ਿਕਾਇਤਾਂ ਕਰਨ ਦੇ ਬਾਵਜੂਦ ਫਿਰ ਉਹ ਕੰਮ ਚੱਲਿਆ ਕਿ ਇਲੈਕਸ਼ਨ ਕਮਿਸ਼ਨ ਨੇ ਕੌਗਨੀਜੈਂਸ ਲੈ ਕੇ ਫਿਰ ਇਹਦੇ ਤੇ ਉਹਨੂੰ ਫਿਰ ਦੁਬਾਰੇ ਪੈਰੋਲ ਉਹਦੀ ਕੈਂਸਲ ਕੀਤੀ ਗਈ। ਤੋ ਜਿਹੜੀ ਇਲੈਕਸ਼ਨ ਕਮਿਸ਼ਨ ਦੀ ਗੱਲ ਕਰਦੇ ਹਾਂ, ਅਸੀਂ ਬੜੀਆਂ ਸ਼ਿਕਾਇਤਾਂ ਕੀਤੀਆਂ, ਲੇਕਿਨ ਟੂ ਬੀ ਵੈਰੀ ਓਨੈਸਟ, ਕੋਈ ਸੈਟੀਸਫੈਕਟਰੀ ਸਾਨੂੰ ਇਲੈਕਸ਼ਨ ਕਮਿਸ਼ਨ ਤੋਂ, ਉਹ ਐ ਮਹਿਸੂਸ ਕਰ ਰਹੇ ਸੀ ਇਲੈਕਸ਼ਨ ਕਮਿਸ਼ਨਰ ਵੀ ਜਿਹੜੇ ਸਾਡੇ ਨੇ ਮਿਸਟਰ ਚੌਧਰੀ, ਕਿ ਉਹ ਵੀ ਮੈਨੂੰ ਲੱਗਦਾ ਕਿ ਬੰਨੇ ਬੰਨੇ ਜੇ ਮਹਿਸੂਸ ਕਰ ਰਹੇ ਸੀ, ਸਰਕਾਰ ਦੇ ਦਬਾਅ 'ਚ ਸੀਗੇ। ਅਦਰਵਾਈਜ਼ ਤਾਂ ਇਹ ਸਾਰੀਆਂ ਜਿਹੜੀਆਂ ਘਟਨਾਕ੍ਰਮ ਹੈ, ਇਹ ਇਲੈਕਸ਼ਨ ਕਮਿਸ਼ਨ ਦੀਆਂ ਅੱਖਾਂ ਦੇ ਥੱਲੇ ਹੋਇਆ।
ਮੇਰਾ ਇੱਕ ਸਵਾਲ ਹੈ।
ਹਾਂਜੀ, ਅੱਜ ਚਲੋ ਵਧਾਈ, ਸਹਿਮਤੀ ਅੱਜ ਹੋਈ। ਮੇਰੇ ਕਹਿਣ ਦਾ ਮਤਲਬ ਯਾਰ, ਜਿਸ ਪ੍ਰਕਾਰ ਇਹ ਪਹਿਲੇ ਦਿਨ ਹੀ ਹੋਣੀ ਜਾਣੀ ਚਾਹੀਦੀ ਸੀ। ਦਬਾਅ ਦੇ ਹੇਠ ਤੁਹਾਨੂੰ ਪਤਾ ਵੀ ਸਹਿਮਤੀ ਅੱਜ ਕੱਲ੍ਹ ਕਿਵੇਂ ਬਣਾਈ ਜਾਂਦੀ ਹੈ। ਅਸੀਂ ਰੋਟੇਸ਼ਨ ਪਾਲਿਸੀ ਨੂੰ ਲੈ ਕੇ ਵਿਰੋਧ ਨਹੀਂ ਕਰ ਰਹੇ। ਮੌਕਾ ਨਹੀਂ ਦਿਓਗੇ ਜਾਂ ਜਨਰਲ ਕਾਸਟ ਦੇ ਵਿਅਕਤੀਆਂ ਨੂੰ ਮੌਕਾ ਨਹੀਂ ਦਿਓਗੇ, ਇਹਦਾ ਮਤਲਬ ਇਹ ਤਾਂ ਨਹੀਂ ਕਿ ਰੋਟੇਸ਼ਨ ਪਾਲਿਸੀ ਖਤਮ ਹੋ ਗਈ ਹੈ ਤਾਂ ਤੁਸੀਂ ਉਹਦਾ ਡਿਪਟੀ ਕਮਿਸ਼ਨਰ ਇੱਕ ਪਿੰਡ ਨੂੰ 12 ਵਾਰੀ ਰਿਜ਼ਰਵ ਹੀ ਰੱਖਦੇ, ਇੱਕ ਪਿੰਡ ਨੂੰ 12 ਵਾਰੀ ਜਨਰਲ ਹੀ ਰੱਖਦੇ।
ਇਹਦੇ ਤੇ ਵੀ ਬਿਲਕੁਲ ਅਸੀਂ ਤਾਂ ਇਹ ਪਾਲਿਸੀ ਦੇ ਅਸੀਂ ਗੱਲ ਨਹੀਂ ਕਰ ਰਹੇ, ਲੇਕਿਨ ਹਾਂ, ਮੈਨੂੰ ਲੱਗਦਾ ਕਿ ਆਉਣ ਵਾਲੇ ਸਮੇਂ 'ਚ ਇਹਦੇ ਤੇ ਵੀ ਚੈੱਕ ਐਂਡ ਬੈਲੈਂਸਸ ਹੋਣੇ ਚਾਹੀਦੇ ਕਿ ਅਗਰ ਇੰਨੇ ਵਾਰੀ ਰਿਜ਼ਰਵ ਹੋ ਗਿਆ ਪਿੰਡ ਤਾਂ ਉਹ ਓਪਨ ਹੋਣਾ ਚਾਹੀਦਾ ਹੈ, ਤੇ ਜਾਂ ਇੰਨੇ ਵਾਰੀ ਹੋ ਗਿਆ ਤਾਂ ਉਹ ਕੋਈ ਨਾ ਕੋਈ ਇਹਦੇ ਤੇ ਚੈੱਕ ਐਂਡ ਬੈਲੈਂਸਸ ਜ਼ਰੂਰ ਹੋਣਾ ਚਾਹੀਦਾ, ਕਿਉਂਕਿ ਇਹਦਾ ਮਿਸਯੂਜ਼ ਹੋ ਰਿਹਾ।
ਇਸੇ ਕਰਕੇ ਤਾਂ rotation policy.
Yes, that's why I'm saying ਕਿ ਅਸੀਂ ਜਿਹੜੀ ਪਾਲਿਸੀ
ਕੋਈ ਬਿੱਲ ਖਾਰਿਜ ਕੀਤਾ ਗਿਆ।
ਮਿਸਯੂਜ਼ ਹੋ ਰਹੀ ਹੈ ਨਾ ਹੁਣ।
ਨਹੀਂ, you are exactly right, Mr. Kailash. ਬਿਲਕੁਲ ਚੈੱਕ ਐਂਡ ਬੈਲੈਂਸਸ ਹੋਣਾ ਚਾਹੀਦਾ ਹੈ, ਸੋ that ਇਸ ਮਨ ਮਰਜ਼ੀ ਨਾਲ ਜਿਹੜਾ ਰਿਜ਼ਰਵੇਸ਼ਨ ਜਾਂ ਓਪਨ ਇਹ ਨਹੀਂ ਹੋਣਾ ਚਾਹੀਦਾ। ਬਹੁਤ ਸਾਰੇ ਪਿੰਡਾਂ ਦਾ ਇਤਰਾਜ਼ ਹੈ। ਕੋਈ ਗੱਲ ਨਹੀਂ, ਕਈ ਵਾਰੀ ਚੰਗੇ ਨੂੰ ਕੋਈ ਕੰਮ ਕਰੀਦਾ ਹੈ, ਹੁੰਦਾ ਹੈ, ਜਿਹਦੇ ਤੇ ਪਤਾ ਨਹੀਂ ਲੱਗਦਾ ਮੌਕੇ ਤੇ, ਲੇਕਿਨ ਜਦੋਂ ਉਹਦੇ ਤੇ ਵਿੱਚ ਸੁਧਾਰ ਲਿਆਉਣ ਦੀ ਲੋੜ ਪੈਂਦੀ ਹੈ, ਪਤਾ ਲੱਗਦਾ ਹੈ, ਉਹ ਲੈ ਕੇ ਵੀ ਆਉਣਾ ਚਾਹੀਦਾ।
ਵੜਿੰਗ ਸਾਹਿਬ,
So as you said, rotation policies ਤੇ ਵੀ ਜ਼ਰੂਰ ਕਾਂਗਰਸ ਪਾਰਟੀ ਜਦੋਂ ਆਏਗੀ, ਜ਼ਰੂਰ ਵਿਚਾਰ ਕਰੇਗੀ।
ਪੱਟੀ ਦੇ ਵਿੱਚ ਸਰਪੰਚ ਚੁਣਿਆ ਗਿਆ ਸੀ, ਗੋਲੀਆਂ ਮਾਰ ਕੇ ਉਹਦਾ ਕਤਲ ਹੋਇਆ।
ਮੈਂ ਤਾਂ ਇੱਕ ਗੋਲੀ ਜੀ, ਜੀਰਾ ਦੇ ਵਿੱਚ ਗੋਲੀਆਂ ਚੱਲੀਆਂ, ਪੱਟੀ ਚੱਲੀਆਂ,
ਮਾਨਸਾ ਚਲੀ ਆ।
ਮਾਨਸਾ ਚੱਲੀਆਂ, ਖੇਮਕਰਨ ਚੱਲੀਆਂ। ਤੁਸੀਂ ਕਹਿੰਦੇ ਕਤਲ ਹੋ ਗਿਆ। 100% ਇਹ ਤੁਹਾਨੂੰ ਦਰਸਾਉਂਦਾ ਹੈ ਜਿਹੜੀ ਅਸੀਂ ਅੱਜ ਗੱਲ ਕਹਿ ਰਹੇ ਹਾਂ ਕਿ ਜੋ ਗੁੰਡਾਗਰਦੀ ਦਾ ਨੰਗਾ ਨਾਚ। ਯਾਰ, ਤੁਸੀਂ ਮੈਡਮ ਐਸਐਸਪੀ ਮੈਡਮ ਨੂੰ ਪੁੱਛੋ ਕਿ ਬੰਦਿਆਂ ਦੀਆਂ ਫਾਈਲਾਂ ਖੋਲੀਆਂ ਗਈਆਂ ਜੀਰੇ ਦੇ ਵਿੱਚ। ਅਸੀਂ ਉਹਨਾਂ ਦੇ ਡੀਆਈਜੀ ਦੇ ਦਫ਼ਤਰ ਬੈਠੇ ਹਾਂ, ਪੁਲਿਸ ਗਈ ਹੈ, ਇੱਕ ਕਮਾਂਡੈਂਟ ਲੈਵਲ ਦਾ ਬੰਦਾ ਉਹਨਾਂ ਦੇ ਕਾਗਜ਼ ਦਾਖਲ ਕਰਾਉਣ ਵੀ ਇਹਨਾਂ ਦੀਆਂ ਫਾਈਲਾਂ ਖੋਲੀਆਂ, ਤੇ ਜਦੋਂ ਅੰਦਰ ਗਏ ਤੇ ਚਾਰ ਨਹੀਂ ਭਰਨ ਦਿੱਤੇ ਗਏ। ਅਗਲਾ ਇੱਕ ਹੋਰ ਇਹਦਾ ਕਾਰਨ ਹੈ ਕਿ ਵੱਧ ਨੋਮੀਨੇਸ਼ਨ ਕਿਉਂ ਹੋਈ ਹੈ ਭਾਈ ਸਾਹਿਬ। ਪੰਚਾਇਤੀ ਚੋਣਾਂ ਪਿਛਲੀ ਵਾਰੀ ਦੋ ਪਾਰਟੀਆਂ ਲੜ ਰਹੀਆਂ ਸੀ, ਇੱਕ ਅਕਾਲੀ ਦਲ ਲੜ ਰਿਹਾ ਸੀ, ਇੱਕ ਕਾਂਗਰਸ ਲੜ ਰਹੀ ਸੀ। ਆਮ ਆਦਮੀ ਪਾਰਟੀ ਤਾਂ ਪੰਚਾਇਤੀ ਚੋਣਾਂ ਲੜੀ ਨਹੀਂ। ਹੁਣ ਤੁਸੀਂ ਇਹ ਦੇਖੋ ਵੀ ਸੱਤਾਧਰ ਸਰਕਾਰ ਦੇ ਤਿੰਨ ਪਾਰਟੀਆਂ ਹੋ ਗਈਆਂ ਨਾ, ਤੇ ਨੈਚੁਰਲੀ ਉਹਦੀ ਗਿਣਤੀ ਵੱਧ ਗਈ। ਜੇ ਤਿੰਨਾਂ ਦੇ ਹਿਸਾਬ ਨਾਲ ਤੁਸੀਂ ਦੇਖੋਗੇ ਤਾਂ ਤੁਸੀਂ ਉਹਦੇ 'ਚ ਫਿਰ ਵੀ ਬਹੁਤ ਵੱਡਾ ਮਾਈਨਸ ਵੇਖੋਗੇ ਪੁਆਇੰਟ। ਹੁਣ ਸੱਤਾਧਰ ਪਾਰਟੀ ਨੇ ਤਾਂ ਨਾਮਾਂਕਨ ਵਾਧੂ ਭਰੇ ਹੋਣੇ ਆ। ਸੋ ਮੇਰੇ ਕਹਿਣ ਦਾ ਮਤਲਬ ਹੁਣ ਤਿੰਨ ਪਾਰਟੀਆਂ ਸੀ, ਉਦੋਂ ਦੋ ਪਾਰਟੀਆਂ ਦੇ ਨਾਮਾਂਕਨ ਸੀਗੇ, ਸੋ ਇਸ ਕਰਕੇ ਉਹ ਗਿਣਤੀ ਦਿਖਾ ਰਹੇ ਆ। ਇਹ ਬੀਜੇਪੀ ਨੇ, ਹਾਂ, ਬੀਜੇਪੀ ਨੇ ਵੀ ਕਈ ਥਾਵਾਂ ਤੇ ਥੋੜੇ ਥੋੜੇ ਨਾਮਾਂਕਨ ਭਰੇ ਹੈਗੇ ਆ, ਪਤਾ ਲੱਗਿਆ ਵੀ ਇਹ ਬੀਜੇਪੀ ਦੇ ਉਮੀਦਵਾਰ ਆ, ਲੇਕਿਨ ਜ਼ਿਆਦਾਤਰ ਨਹੀਂ ਭਰੇ। ਲੇਕਿਨ ਹੁਣ ਤਿੰਨ ਪਾਰਟੀਆਂ ਦੇ ਨਾਮਾਂਕਨ ਹੈਗੇ।
ਵੜਿੰਗ ਸਾਹਿਬ, ਗੁਆਂਢੀ ਸੂਬੇ ਹਰਿਆਣਾ ਦੀ ਗੱਲ ਕਰਦੇ ਹਾਂ, ਕੱਲ੍ਹ ਰਿਜ਼ਲਟ ਆ ਰਹੇ ਆ ਔਰ ਜਿਹੜੇ ਐਗਜ਼ਿਟ ਪੋਲ ਨੇ ਉਹ ਕਾਂਗਰਸ ਦੇ ਹੱਕ ਦੇ ਵਿੱਚ ਗਏ, 55 60 ਸੀਟਾਂ ਲਗਾ ਰਹੇ। ਕਿਸ ਤਰੀਕੇ ਦੇ ਨਾਲ ਦੇਖਦੇ ਹੋ ਕਾਂਗਰਸ ਦੀ ਵਾਪਸੀ ਔਰ ਕੀ ਭੁਪਿੰਦਰ ਹੁੱਡਾ ਸੀਐਮ ਹੋਣਗੇ ਜਾਂ ਕੋਈ ਹੋਰ?
ਸੋ ਦੇਖੋ ਜੀ, ਸੀਐਮ ਕੌਣ ਹੋਏਗਾ, ਇਹ ਫੈਸਲਾ ਸ਼੍ਰੀਮਤੀ ਸੋਨੀਆ ਗਾਂਧੀ, ਖੜਗੇ ਸਾਹਿਬ ਤੇ ਰਾਹੁਲ ਗਾਂਧੀ ਜੀ ਕਰਦੇ ਆ, ਅਸੀਂ ਲੋਕ ਨਹੀਂ ਕਰਦੇ ਚੀਫ ਮਿਨਿਸਟਰ ਦਾ ਫੈਸਲਾ। ਹਾਂ, ਇਹ ਜ਼ਰੂਰ ਆ, ਬੇਹੱਦ ਖੁਸ਼ੀ ਹੈ ਸਾਨੂੰ ਕਿ ਹਰਿਆਣਾ ਦੇ ਵਿੱਚ ਤੇ ਜੰਮੂ ਕਸ਼ਮੀਰ ਦੇ ਵਿੱਚ ਸਾਨੂੰ ਉਮੀਦ ਹੈ ਕਿ ਦੋਵਾਂ ਜਗ੍ਹਾ ਤੇ ਕਾਂਗਰਸ ਪਾਰਟੀ ਦਾ ਰਾਜ ਬਣਨ ਜਾ ਰਿਹਾ ਹੈ। ਕਾਂਗਰਸ ਪਾਰਟੀ ਦੀ ਵਾਪਸੀ ਹੋ ਰਹੀ ਹੈ। ਕਾਂਗਰਸ ਪਾਰਟੀ ਨੂੰ ਲੋਕ ਚਾਹਣ ਲੱਗ ਪਏ ਹੈ। ਕਾਂਗਰਸ ਪਾਰਟੀ ਤੋਂ ਲੋਕਾਂ ਨੂੰ ਉਮੀਦਾਂ ਹੈ ਔਰ ਗਵਾਂਢੀ ਸੂਬੇ 'ਚ ਜਦੋਂ ਇਸ ਤਰ੍ਹਾਂ ਦੀ ਕੋਈ ਗੱਲ ਹੁੰਦੀ ਹੈ ਕਾਂਗਰਸ ਦੀ ਵਾਪਸੀ ਦੀ, ਉਹਦਾ ਬਲ ਸਾਨੂੰ ਸਾਡੇ ਸੂਬੇ 'ਚ ਮਿਲਦਾ। ਬੇਹੱਦ ਖੁਸ਼ੀ ਹੈ ਔਰ ਮੈਨੂੰ ਪੂਰਨ ਉਮੀਦ ਹੈ ਕਿ ਜਿਹੜੇ ਟੀਵੀ ਚੈਨਲ ਸਰਵੇ ਦੱਸ ਰਹੇ ਆ, ਉਹਨਾਂ ਤੋਂ ਵੀ ਵੱਧ ਸੀਟਾਂ ਦੇ ਨਾਲ ਇਤਿਹਾਸਿਕ ਜਿੱਤ ਇਸ ਵਾਰੀ ਕਾਂਗਰਸ ਪਾਰਟੀ ਦਰਜ ਕਰਾਏਗੀ।